ਤੇ ਇੱਧਰ ਮੁੰਡੇ ਡੀਜੇ ਸੈੱਟ ਕਰਦੇ ਪਏ ਨੇ।
ਤੇ ਸਾਡਾ ਨਾ ਇਹ ਐਂਪਲੀਫਾਇਰ ਸੜ ਗਿਆ ਸੀ। ਨਾਲ ਹੀ ਫਿਰ ਮੁੰਡਾ ਕਹਿੰਦਾ, ਮੈਂ ਡੀਜੇ ਵਾਲਾ ਨਹੀਂ, ਕਹਿੰਦਾ ਜੇ ਮੈਂ ਨਾਲ ਇੰਤਜ਼ਾਮ ਨਾ ਕਰਾਂ ਕੋਈ ਹੋਰ। ਤੇ ਮੁੰਡਾ ਨਾਲ ਹੀ ਨਵਾਂ ਚੱਕ ਲਿਆਇਆ, ਦੇਖੋ, ਚਲਾ ਕੇ ਦਿਖਾ ਵੀ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ, ਪੱਗਾਂ ਸ਼ੱਗਾਂ ਬੰਨ੍ਹ ਲਈਆਂ, ਕਿਉਂਕਿ ਆਪਾਂ ਚੱਲੇ ਆ ਅੱਜ HONG KONG, ਕਿਉਂਕਿ ਅੱਜ ਆਪਾਂ invite ਕੀਤਾ ਦਿਲਬਾਗ ਨੂੰ ਰੋਟੀ ਤੇ, ਤੇ ਉਹਦੀ ਪਾਰਟੀ ਰੱਖੀ ਏ HONG KONG. ਤੇ ਆਪਾਂ ਅੱਜ ਥੋੜਾ ਜਿਹਾ ਲੇਟ ਆ, ਡੈਡੀ ਤੇ ਬਾਣੀ ਪਹਿਲਾਂ ਪਹੁੰਚ ਚੁੱਕੇ ਨੇ HONG KONG, ਤੇ ਆਪਾਂ ਹੁਣ ਤਿਆਰ ਹੋ ਗਏ ਆ, ਗੱਡੀ ਕੱਢ ਲਈ ਏ, ਹਣੀ ਲੋਕ ਲਾਂਦਾ ਪਿਆ ਤੇ ਸਾਰੇ ਜਾਣੇ ਤਿਆਰ ਹੋ ਗਏ, ਪਰੀ ਵੀ ਤਿਆਰ ਹੋ ਗਈ ਹੋਈ ਏ, ਬਾਕੀ ਜਾਣੇ ਤਿਆਰ ਹੋ ਕੇ ਬੈਠ ਗਏ ਨੇ। ਤੇ ਹੁਣ ਦੇਰ ਨਾ ਕਰਦੇ, ਸਿੱਧਾ ਆਪਾਂ ਚੱਲਦੇ ਹਾਂ HONG KONG ਤੇ ਜਾ ਕੇ ਇੰਜੋਏ ਕਰਦੇ ਹਾਂ ਆਪਾਂ ਅੱਜ ਦੀ ਪਾਰਟੀ। ਤੇ ਹਣੀ ਲੋਕ ਲਾਂਦਾ ਪਿਆ, ਮਾਤਾ ਵੀ ਰੈਡੀ ਹੋ ਗਈ ਹੈ ਤੇ ਪਿੱਛੇ ਸਿਮਰ ਬੈਠੀ ਹੈ, ਰੈਡੀ ਹੈ। ਤੇ ਹੁਣ ਫਟਾਫਟ ਚੱਲਦੇ ਹਾਂ ਆਪਾਂ HONG KONG.
A few minutes later.
ਤੇ ਹਾਂਜੀ ਦੋਸਤੋ, ਆਪਾਂ HONG KONG ਪਹੁੰਚ ਚੁੱਕੇ ਹਾਂ ਤੇ ਹੁਣ ਵੇਟ ਹੋ ਰਹੀ ਏ ਚਾਚੇ ਹੁਣਾਂ ਦੀ, ਦਿਲਬਾਗ ਹੁਣਾਂ ਦੀ ਤੇ ਛੱਬੇ ਭਾਈ ਦੀ। ਤੇ ਇੱਧਰ ਮੁੰਡੇ ਡੀਜੇ ਸੈੱਟ ਕਰਦੇ ਪਏ ਨੇ। ਲੋ ਜੀ ਮਿੱਤਰੋ, ਸਾਰੇ ਜਣੇ ਆ ਗਏ ਨੇ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਕੇਕ ਕੱਟ ਕਰਦੇ ਆਂ। ਕੇਕ ਕੱਟਿਆ ਗਿਆ, ਬਾਗੀ ਦਾ ਆਪਾਂ welcome ਕਰ ਲਿਆ ਤੇ ਹੁਣ ਕਰਦੇ ਆਂ ਪੇਟ ਪੂਜਾ। ਹਾਂਜੀ ਦੋਸਤੋ, ਖਾਣਾ ਪਾ ਲਿਆ ਤੇ ਹੁਣ ਟੇਸਟ ਕਰਦੇ ਆਂ।
ਤੇ ਹਾਂਜੀ ਦੋਸਤੋ, ਖਾਣਾ ਪੀਣਾ ਖਾ ਲਿਆ ਤੇ ਸਾਡਾ ਨਾ ਇਹ ਐਂਪਲੀਫਾਇਰ ਸੜ ਗਿਆ ਸੀ। ਇਹ ਡੀਜੇ ਵਾਲਾ ਬਾਬੂ ਸਾਨੂੰ ਧੋਖਾ ਦੇ ਗਿਆ ਸੀ।
ਇਹ ਵਾਲਾ?
ਹਾਂ, ਇਹ ਵਾਲਾ। ਇਹ ਵੇਖੋ। ਤੇ ਨਾਲ ਹੀ ਫਿਰ ਮੁੰਡਾ ਕਹਿੰਦਾ, ਮੈਂ ਡੀਜੇ ਵਾਲਾ ਨਹੀਂ, ਕਹਿੰਦਾ ਜੇ ਮੈਂ ਨਾਲ ਇੰਤਜ਼ਾਮ ਨਾ ਕਰਾਂ ਕੋਈ ਹੋਰ। ਤੇ ਮੁੰਡਾ ਨਾਲ ਹੀ ਨਵਾਂ ਚੱਕ ਲਿਆਇਆ, ਦੇਖੋ, ਚਲਾ ਕੇ ਦਿਖਾ ਵੀ।
ਦੋਸਤੋ, ਹੁਣ ਅਸੀਂ ਛਿੜਨ ਲੱਗੇ ਆ।
ਨੀ ਲਹਿੰਗੇ ਤੇ ਸ਼ਰਾਬ ਨੂੰ।
ਤੇਰੀਆਂ ਸਹੇਲੀਆਂ ਨਾ ਤੇਰੀ ਭੈਣ ਨਾ ਤੇਰਾ ਜੀਜਾ।
ਕਰਕੇ ਫਲਾਈ ਆਵਾਂ। ਸੁਣ ਮੇਰੀ ਕੰਨ ਲਾ ਕੇ ਹੈਂਡਲੇ। ਆ ਗੋਲੂ। ਆਹਾ। ਹੁਣ ਚੱਲ। ਆਹਾ। ਚੱਲ। ਆਹਾ।
A few minutes later.
ਕਿੱਦਾਂ ਵੀ ਗੋਲੂ, ਕਿੱਦਾਂ ਲੱਗਿਆ? ਹੈਂ? ਲਓ ਜੀ ਦੋਸਤੋ, ਆਪਣਾ ਪ੍ਰੋਗਰਾਮ ਬਹੁਤ ਸੋਹਣਾ ਰਿਹਾ, ਬਹੁਤ ਇੰਜੋਇਮੈਂਟ ਕੀਤਾ। ਤੇ ਮੁੰਡਿਓ?
ਬਹੁਤ ਬਹੁਤ।
ਹੈਂ? ਤੇ ਹੁਣ ਆਪਾਂ ਘਰੋਂ ਘਰੀ ਚੱਲੇ ਆਂ ਤੇ ਇਸ ਵਲੋਗ ਨੂੰ ਹੁਣ ਇੱਥੇ ਹੀ ਐਂਡ ਕਰਦੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you.